Ikk Des Panjab ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਜਸਦੀਪ ਸਿੰਘ ਸਵਾਗਤ ਕਰਦਾ। ਦੋਸਤੋ, ਪਿਛਲੇ ਦਿਨੀ Raja Warring ਦਾ ਇੱਕ ਬਿਆਨ ਆਉਂਦਾ ਦੇਸ਼ ਦੇ ਸਾਬਕਾ ਗ੍ਰਹਿ ਮੰਤਰੀ ਸਰਦਾਰ ਬੂਟਾ ਸਿੰਘ ਜੀ ਬਾਰੇ। ਉਹਨਾਂ ਦੀ ਜਾਤ ਪਾਤ ਨੂੰ ਲੈ ਕੇ, ਉਹਨਾਂ ਦੇ ਰੰਗ ਨੂੰ ਲੈ ਕੇ, ਉਹਨਾਂ ਦੇ ਕੰਮਕਾਰ ਨੂੰ ਲੈ ਕੇ Raja Warring ਵੱਲੋਂ ਟਿੱਪਣੀ ਕੀਤੀ ਜਾਂਦੀ ਹੈ। ਮੇਰੇ ਨਾਲ Vishavdeep Singh Fazilka ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਸਾਰਾ ਮਸਲਾ ਸੀ, ਇਹ ਕਿਵੇਂ ਦੇਖਦੇ ਨੇ। ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ ਵੀ ਸਵਾਗਤ ਹੈ ਔਰ ਜਿੰਨੇ ਤੁਹਾਡੇ ਚੈਨਲ ਨੂੰ ਦੇਖ ਰਹੇ ਆ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਿਲਕੁਲ।
Vishavdeep ਜੀ, ਕਿਵੇਂ ਦੇਖਦੇ ਹੋ Raja Warring ਦੇ ਇਸ ਬਿਆਨ ਨੂੰ?
ਪਹਿਲੀ ਗੱਲ ਤਾਂ ਇਹ ਆ ਕਿ ਜਿਹੜਾ ਉਹਨਾਂ ਦਾ ਬਿਆਨ ਸੀਗਾ, ਇੱਕ ਮਜ਼੍ਹਬੀ ਸਿੱਖਾਂ ਦਾ ਮੁੰਡਾ ਹੁੰਦਾ ਸੀ, ਰੰਗ ਪੱਕਾ, ਪੱਠੇ ਵੱਢਦਾ ਹੁੰਦਾ ਸੀ, ਤੇ ਉਹਨੂੰ ਬੀਬੀ ਜੀ ਨੇ ਚੱਕ ਕੇ ਗ੍ਰਹਿ ਮੰਤਰੀ ਲਾਇਆ ਸੀ ਦੇਸ਼ ਦਾ, ਜਿੱਥੇ ਅਮਿਤ ਸ਼ਾਹ ਬੈਠਾ ਨਾ ਹੁਣ ਉੱਥੇ। ਦੂਜੀ ਗੱਲ ਜਿਹੜੀ ਉਹਨਾਂ ਨੇ ਇਹ ਕਹੀ ਆ ਕਿ ਉਹ ਪੱਠੇ ਵੱਢਦਾ ਹੁੰਦਾ ਸੀ, ਉਹਨਾਂ ਦੀ ਐਮ ਏ ਬੀ ਏ ਕੀਤੀ ਹੋਈ ਆ, ਪੀ ਐਚ ਡੀ ਬੰਦੇ ਨੇ ਉਹਨਾਂ ਨੇ ਕੀਤੀ ਹੋਈ ਆ, ਕਈ ਵਿਭਾਗਾਂ ਦੇ ਉਹ ਭਾਰਤ ਮੰਤਰੀ ਰਹਿ ਚੁੱਕੇ ਆ, ਰਾਸ਼ਟਰੀ ਜਿਹੜੀ ਆਪਣਾ ਹੁੰਦਾ ਜਿਹੜਾ ਐਸਸੀ ਕਮਿਸ਼ਨਰ ਉਹਨਾਂ ਦੇ ਚੇਅਰਮੈਨ ਰਹਿ ਚੁੱਕੇ ਆ, ਅੱਠ ਵਾਰ ਦੇ ਉਹ ਐਮਪੀ ਆ ਤੇ ਉਹ ਜਿਹੜੇ ਕਈ ਸਟੇਟਾਂ ਦੇ ਉਹ ਗਵਰਨਰ ਰਹਿ ਚੁੱਕੇ ਆ।
ਹੂੰ
ਉਹਨਾਂ ਬਾਰੇ ਬਿਆਨ ਇਹੋ ਜਿਹਾ ਦੇਣਾ ਉਹ ਬਹੁਤ ਜ਼ਿਆਦਾ ਗਲਤ ਗੱਲ ਆ। ਉਹਨਾਂ ਤੇ ਬਿਆਨ ਦਿੱਤਾ ਹੁੰਦਾ ਉਹ ਦਿੱਤਾ ਜਾਣਾ ਸੀ। ਔਰ ਦੂਜੀ ਜਿਹੜੀ ਗੱਲ ਆਉਂਦੀ ਆ ਕਿ ਇੱਕ ਇਹਨਾਂ ਦੀ ਪਾਰਟੀ ਦੇ ਜਿਹੜਾ ਬੰਦਾ ਹੋਵੇ, ਇਹ ਲੋਕਾਂ ਦੀ ਸੋਚਣੀ ਆ, ਇਹਦੇ ਨਾਲ ਭਾਈਚਾਰਾ ਜਿਹੜਾ ਮਜ਼੍ਹਬੀ ਸਿੱਖ ਆ ਉਹਨਾਂ ਦਾ ਰੰਗ ਪਰਖਿਆ ਗਿਆ, ਉਹਨਾਂ ਦੀ ਜਾਤ ਪਰਖੀ ਗਈ।
ਹੂੰ
ਉਹ ਤਾਂ ਪਹਿਲਾਂ ਹੀ ਉਹਨਾਂ ਨੂੰ ਤਾਂ ਬਹੁਤ ਜ਼ਿਆਦਾ ਪਿੰਡਾਂ ਦੇ ਵਿੱਚ ਕਿਹਾ ਜਾਂਦਾ ਜੀ ਵਿਹੜੇ ਵਾਲੇ ਇਹ ਆ ਗਏ, ਆਹ ਆ ਗਏ, ਉਹ ਆ ਗਏ, ਪਹਿਲੇ ਇਹਨਾਂ ਦਾ ਮਜ਼ਾਕ ਉਡਾਇਆ ਜਾਂਦਾ। ਇਹ ਅਸੀਂ ਤਾਂ ਪਹਿਲਾਂ ਹੀ ਬੜਾ ਉਲਝੇ ਰਹਿੰਦੇ ਆ ਵੀ ਰੱਬਾ ਸਾਰੇ ਪੈਦਾ ਇੱਕੋ ਥਾਂ ਤੋਂ ਹੋਏ ਆ, ਕੋਈ ਇੱਥੇ ਚਿੱਠੀ ਦੇ ਕੇ ਨਹੀਂ ਆਇਆ ਕਿਸੇ ਨੂੰ। ਜਿਹੜਾ ਸਬੰਧ ਆ ਉਹ ਮਾਂ-ਬਾਪ ਬਣਾ ਕੇ ਸਬੰਧ ਬੱਚਾ ਦੁਨੀਆ 'ਤੇ ਪੈਦਾ ਹੁੰਦਾ, ਜਿਹੜਾ ਇਹ ਤਾਂ ਗੱਲ ਸੱਚਾਈ ਹੈ ਨਾ, ਝੂਠ ਨਹੀਂ ਕੋਈ, ਮੈਂ ਗਲਤ ਨਹੀਂ ਕਹਿ ਰਿਹਾ।
ਹੂੰ
ਤਾਂ ਹਰ ਕੋਈ ਮਾਂ ਦੇ ਪੇਟੋਂ ਜਨਮ ਲੈਂਦਾ, ਫਿਰ ਇੱਥੇ ਉੱਚਾ ਤੇ ਇੱਥੇ ਨੀਵਾਂ ਕਿਵੇਂ ਹੋ ਗਿਆ? ਮਿੱਟੀ ਮਿੱਟੀ ਕੋ ਵੇਖਣੇ ਆਈ। ਇੱਕ ਮੈਂ ਜਿਹੜਾ ਕਹਿ ਲਓ ਇਲੈਕਟ੍ਰਿਕ ਪੰਜਾਬੀ ਦੇ ਵਿੱਚ ਗੱਲ ਪੜ੍ਹੀ ਸੀ, ਮਿੱਟੀ ਮਿੱਟੀ ਕੋ ਵੇਖਣੇ ਆਈ, ਉਹਨਾਂ ਦਾ ਜਿਹੜਾ ਛੋਟਾ ਜਿਹਾ ਮੁਹਾਵਰਾ ਮੈਨੂੰ ਯਾਦ ਰਹਿ ਗਿਆ ਸੀ, ਪ੍ਰਸੰਗ ਸੀ ਜਿਹੜਾ ਵੀ ਮਿੱਟੀ ਮਿੱਟੀ ਨੂੰ ਵੇਖਣ ਆਈ ਆ, ਮਿੱਟੀ ਮਿੱਟੀ ਦਾ ਮਜ਼ਾਕ ਉਡਾਉਂਦਾ, ਮਿੱਟੀ ਮਿੱਟੀ ਤੇ ਹੱਸੀ ਜਾਂਦੀ ਆ, ਮਿੱਟੀ ਨੇ ਆਖਰ ਨੂੰ ਮਿੱਟੀ 'ਚ ਖਤਮ ਹੋ ਜਾਣਾ। ਉਹਨਾਂ ਨੇ ਬੰਦੇ ਨੂੰ ਕਿਹਾ ਸੀ ਵੀ ਜਿਹੜਾ ਇਹ ਬੰਦਾ ਉਹ ਇੱਕ ਦੂਜੇ ਦਾ ਮਜ਼ਾਕ ਉਡਾਈ ਜਾਂਦਾ, ਆਪਦੇ ਆਪ ਨੂੰ ਉੱਚਾ ਦੂਜੇ ਨੂੰ ਨੀਵਾਂ ਦੱਸੀ ਜਾਂਦਾ, ਹਾਲਾਂਕਿ ਸਾਰੇ ਲੱਕੜਾਂ ਦੇ ਵਿੱਚ ਜਾਣਗੇ, ਜਾਨ ਤੇ ਮਰਨ ਦਾ ਰਾਹ ਇੱਕੋ ਹੀ ਆ। ਇਹ ਚੀਜ਼ਾਂ ਸਾਨੂੰ ਸਮਝ ਲੈਣੀਆਂ ਚਾਹੀਦੀਆਂ।
ਹੂੰ ਮੈਂ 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 ਤੁਹਾਨੂੰ ਇੱਕ ਸਵਾਲ ਇੱਥੇ ਹੋਰ ਕਰਦਾ ਫਿਰ, ਜਿਵੇਂ ਤੁਸੀਂ ਕਿਹਾ ਕਿ ਆਉਣ ਦਾ ਰਸਤਾ ਵੀ ਇੱਕ ਹੈ ਤੇ ਜਾਣ ਦਾ ਰਸਤਾ ਵੀ ਇੱਕ ਹੈ, ਲੱਕੜਾਂ ਨਹੀਂ ਦੇਖਦੀਆਂ ਕਿ ਇਹ ਕਿਹੜੀ ਕੈਟਾਗਰੀ ਚੋਂ ਹੈ, ਕਿਹੜੀ ਜਾਤ ਪਾਤ ਚੋਂ, ਉਹਦਾ ਰੰਗ ਗੋਰਾ ਹੈ ਕਿ ਕਾਲਾ ਹੈ, ਉਹਨਾਂ ਦਾ ਉਹਨਾਂ ਨੇ ਅਗਨੀ ਭੇਟ ਕਰ ਦੇਣਾ।
ਇਹਦੇ ਨਾਲ ਜੀ ਜੀ, ਬਿਲਕੁਲ ਕਾਲਾ। ਆਹ ਟਾਹਲੀ ਥੱਲੇ ਖੜੇ ਆ, ਆਹ ਸੁਖਚੈਨ ਦਾ ਛੋਟਾ ਜਿਹਾ ਬੂਟਾ।
ਬਿਲਕੁਲ ਬਿਲਕੁਲ।
ਤੁਸੀਂ ਆਪਣੇ ਕੋਲ ਸਾਹਮਣੇ ਕਹਾਵਤ ਇੱਕ, ਮੈਂ ਮਾਫੀ ਚਾਹੁੰਦਾ, ਕੋਈ ਆਪਾਂ ਜਾਤ ਪਾਤ ਨਹੀਂ ਪਾਉਂਦੇ।
ਹੂੰ ਹੂੰ ਹੂੰ
ਤੁਸੀਂ ਹੈਗੇ ਆ, ਮਤਲਬ ਤੁਹਾਨੂੰ ਪਰਮਾਤਮਾ ਨੇ ਜਨਮ ਦਿੱਤਾ, ਭੁੱਲਰ ਪਰਿਵਾਰ 'ਚ, ਮੈਨੂੰ ਜਿਹੜਾ ਜਨਮ ਦਿੱਤਾ ਉਹ ਐਸਸੀ ਪਰਿਵਾਰ 'ਚ ਜਨਮ ਦਿੱਤਾ।
ਹੂੰ। ਹੂੰ ਹੂੰ
ਤਾਂ ਜਿਹੜਾ ਹੁਣ ਤੁਸੀਂ ਇੱਕ ਚੀਜ਼ ਨੋਟ ਕਰੋ, ਛਾਂ ਤੁਹਾਡੇ ਤੇ ਵੀ ਆਈ ਜਾਂਦੀ, ਛਾਂ ਮੇਰੇ ਤੇ ਖੜੀ ਆ।
ਹੂੰ
ਜਦੋਂ ਰੱਬ ਤੁਹਾਡੇ ਤੇ ਖੜਾ, ਰੱਬ ਮੇਰੇ ਤੇ ਖੜਾ।
ਹੂੰ
ਸੂਰਜ ਤੁਹਾਨੂੰ ਵੀ ਰੋਸ਼ਨੀ ਦਿਸੀ ਜਾਂਦੀ ਤੇ ਮੈਨੂੰ ਵੀ ਦਿਸੀ ਜਾਂਦੀ ਆ।
ਫਿਰ ਇਹ ਵਿਤਕਰਾ ਕਿਉਂ ਕੀਤਾ ਜਾਂਦਾ?
ਇਹ ਜਿਹੜੇ ਵਿਤਕਰੇ ਹੈ ਬਾਈ ਜੀ, ਇਹ ਸੋਚਾਂ, ਇਹ ਵਿਤਕਰੇ ਕੋਈ ਅੱਜ ਦੇ ਨਹੀਂ ਬਣੇ। ਜਦੋਂ ਆਰੀਆ ਸਮਾਜ ਆਇਆ, ਮਨੂਵਾਦੀ ਆਏ, ਉਹਨਾਂ ਨੇ ਵਰਨ ਬਣਾ ਕੇ ਕਿਸੇ ਨੂੰ ਛੋਟਾ ਕਿਸੇ ਨੂੰ ਵੱਡਾ, ਜੋ ਸਾਡੇ ਨਾਲ ਕੋਈ ਅੱਜ ਦਾ ਨਹੀਂ ਹੋਣ ਲੱਗਿਆ।
ਹੂੰ
ਸਾਡੇ ਨਾਲ ਤਾਂ ਬਹੁਤ ਸਾਲਾਂ ਤੋਂ ਹੋ ਰਿਹਾ, ਸਾਡੇ ਨਾਲ ਤਾਂ ਵਿਤਕਰਾ ਚੱਲਦਾ ਆਉਣਾ, ਇਹ ਕਦੇ ਖਤਮ ਨਹੀਂ ਹੋ ਸਕਦਾ। ਇਹ ਖਤਮ ਸਰਕਾਰਾਂ ਨੇ ਕਰਾਉਣਾ ਹੁੰਦਾ, ਸਰਕਾਰਾਂ ਤਾਂ ਖੁਦ ਲੋਕਾਂ ਦੇ ਨਾਲ ਮਜਬੂਰ ਹੋ ਜਾਂਦੀਆਂ ਇਹ ਚੀਜ਼ਾਂ ਚੱਲਣ ਤੇ, ਤਾਂ ਖੁਦ ਸਰਕਾਰਾਂ ਨੂੰ ਪਤਾ ਨਹੀਂ, ਸਰਕਾਰਾਂ ਲੋਕ ਖੁਸ਼ ਕਰਨ ਤੇ ਲੱਗ ਜਾਂਦੀਆਂ।
ਹੂੰ
ਰੱਬ ਮਾੜਾ ਕਿਉਂ ਆ? ਦੋ ਇਲੈਕਸ਼ਨ ਦੇ ਵਿੱਚ ਉੱਠੇ ਜਾਂ ਮੰਨ ਲਓ ਸੋਲਾਂ ਜਣੇ ਉੱਠ ਖੜੇ, ਉਹਦੇ ਵਿੱਚ ਇੱਕ ਜਣਾ ਜਿੱਤ ਗਿਆ, ਪੰਦਰਾਂ ਜਣੇ ਘਰੇ ਸੋਗ ਤੇ ਇੱਕ ਜਣੇ ਘਰੇ ਖੁਸ਼ੀ ਆ।
ਹੂੰ
ਹੁਣ ਪੰਦਰਾਂ ਜਣੇ ਰੱਬ ਨੂੰ ਗਾਲਾਂ ਦੇਣਗੇ, ਇੱਕ ਜਣਾ ਰੱਬ ਦਾ ਧੰਨਵਾਦ ਕਰੂਗਾ। ਧੰਨਵਾਦ ਨਾ ਤਾਂ ਉਹਨੇ ਰੱਬ ਦਾ ਕਰਨਾ ਜਿੱਤਣ ਵਾਲੇ ਨੇ, ਨਾ ਲੋਕਾਂ ਦਾ ਕਰਨਾ। ਉਹਨੇ ਧੰਨਵਾਦ ਕਰਨਾ ਤਾਂ ਕਰਨਾ ਉਹਦੀ ਪਾਰਟੀ ਦਾ ਧੰਨਵਾਦ ਕਰਨਾ। ਤਾਂ ਇਹ ਚੀਜ਼ਾਂ ਚੱਲਦੀਆਂ ਰਹਿਣਗੀਆਂ। ਪ੍ਰਮਾਤਮਾ ਕਿਸੇ ਨੂੰ ਖੁਸ਼ ਕਰਨ ਤੇ ਨਹੀਂ ਲੱਗਿਆ ਹੋਇਆ, ਉਹ ਜ਼ਰੂਰਤਾਂ ਪੂਰੀਆਂ ਕਰਨ ਤੇ ਲੱਗਿਆ ਹੋਇਆ। ਜੇਕਰ ਸਰਕਾਰ ਵੀ ਜ਼ਰੂਰਤਾਂ ਪੂਰੀਆਂ ਕਰਨ ਤੇ ਆ ਜਾਵੇ, ਜਿਹੜੀ ਜ਼ਰੂਰਤ ਉਹ ਦੇਵੇ, ਚਾਹੇ ਉਹ ਕੋਈ ਪਾਰਟੀ ਹੈ, ਚਾਹੇ ਕਿਸੇ ਧਰਮ ਦੀ ਗੱਲ ਕਰ ਲਈਏ, ਚਾਹੇ ਕਿਸੇ ਜਾਤੀ ਦੀ ਗੱਲ ਕਰ ਲਈਏ, ਤਾਂ ਆਪਣਾ ਜਿਹੜਾ ਕਹਿ ਲਓ ਆਪਾਂ ਚੰਗੇ ਹੋ ਸਕਦੇ ਹਾਂ, ਮੰਦੇ ਨਹੀਂ ਹੋ ਸਕਦੇ। ਦੂਜੀ ਗੱਲ ਆ, Raja Warring ਜੀ ਦੇ ਮੂੰਹ ਨੂੰ ਬਹੁਤ ਹੋ ਗਈ ਆ, ਭਾਵੇਂ ਉਹਨਾਂ ਨੇ ਬਿਆਨ ਦਿੱਤਾ, ਜਿਵੇਂ ਵੀ ਦੇਤਾ ਬਿਆਨ, ਜੇ ਤਾਂ ਇਹ ਹੁੰਦੇ ਮਤਲਬ ਮਜ਼੍ਹਬੀ ਸਿੱਖ ਪਰਿਵਾਰ ਚੋਂ ਤਾਂ ਇਹ ਬਿਆਨ ਦੇਣ ਲੱਗੇ ਸੋਚਦੇ। ਹੁਣ ਉਹਨਾਂ ਨੇ ਬਿਆਨ ਦੇਤਾ, ਹੁਣ ਉਹਨਾਂ ਨੇ ਮਾਫੀ ਮੰਗ ਲਈ। ਇੱਥੇ ਹੁਣ ਜਿਹੜਾ ਕਹਿ ਲਓ ਮਸਲਾ ਕਿਹੜਾ, ਜਿਵੇਂ ਕਹਿੰਦੇ ਨਾ ਜਦੋਂ ਆ ਜੇ ਬੰਦਾ, ਬੋਲਿਆ ਮੈਂ ਵੀ ਬਹੁਤ ਆ, ਬੋਲੇ ਤੁਹਾਡੇ ਚੈਨਲ ਤੇ ਵੀ ਆ, ਪਰ ਇਹਨੇ ਗਲਤ ਬੋਲਿਆ, ਬਿਲਕੁਲ ਗਲਤ ਬੋਲਿਆ, ਜਿਹਦੇ ਨਾਲ ਭਾਈ ਸਾਡੇ ਮਜ਼੍ਹਬੀ ਸਿੱਖ ਭਾਈਚਾਰੇ ਨੂੰ ਠੇਸ ਪਹੁੰਚਦੀ ਆ।
ਹੂੰ
ਤਾਂ ਅਕਸਰ ਉਹਨਾਂ ਦੀਆਂ ਵੋਟਾਂ ਲੈ ਕੇ ਹੀ ਸਰਕਾਰ ਬਣਦੀ ਰਹੀ ਆ। ਤੇ ਜੇਕਰ ਉਹਨਾਂ ਦੀ ਸਰਕਾਰ ਆ ਜਿਹੜੀ, ਉਹਨਾਂ ਦੀ ਸਰਕਾਰ ਕਰਕੇ ਜਿਹੜੀ ਸਰਕਾਰ ਨੂੰ ਵੋਟਾਂ ਪਾ ਕੇ ਇਹੀ ਭਾਈਚਾਰਾ ਜਿਤਾਉਂਦਾ ਰਿਹਾ। ਦੂਜੀ ਗੱਲ ਜਿਹੜੀ ਆਉਂਦੀ ਆ, ਚਾਹੇ ਕੋਈ ਸਰਕਾਰ ਆ, ਕਿਸੇ ਨੂੰ ਵੀ, ਰਾਜੇ ਵੜਿੰਗ ਨੂੰ ਵੀ ਇਹਨਾਂ ਪਰਿਵਾਰਾਂ ਨੇ ਵੋਟਾਂ ਪਾਈਆਂ।
ਹੂੰ
ਕਾਲੇ ਜਦੋਂ ਆਪਾਂ ਵੋਟ ਮੰਗਣ ਜਾਂਦੇ ਆ, ਉਦੋਂ ਨਾ ਤਾਂ ਆਪਾਂ ਕੋਈ ਵੇਹਨੇ ਆ ਭਿਖਾਰੀ ਨੂੰ, ਨਾ ਆਪਾਂ ਰਾਜੇ ਨੂੰ, ਉਦੋਂ ਸਿਰਫ ਪੈਰ ਦੀਂਦੇ ਹੁੰਦੇ ਆ ਤੇ ਮਿੰਨਤ ਦੀਂਦੀ ਹੁੰਦੀ ਆ।
ਉਦੋਂ ਤਾਂ ਜਿਨ੍ਹਾਂ ਦੀਆਂ ਵੋਟਾਂ ਨਹੀਂ ਬਣੀਆਂ ਹੁੰਦੀਆਂ ਤੇ ਉਹਨਾਂ ਦੇ ਵੀ ਹੱਥ ਜੋੜਦੇ ਆ, ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਇਹ ਤਾਂ ਵੋਟ ਹੀ ਨਹੀਂ ਬਣੀ।
ਹਾਂ, ਉਦੋਂ ਉਹਨਾਂ ਦੇ ਹੁੰਦੇ ਆ ਬਿਲਕੁਲ। ਤੇ ਬਿਲਕੁਲ ਹੁਣ ਸਭ ਤੋਂ ਵੱਡੀ ਗੱਲ ਇਹ ਆ ਵੀ ਜਿਹੜਾ ਉਹਨਾਂ ਨੇ ਮਾਫੀ ਮੰਗ ਲਈ ਆ, ਪਰ ਮਾਫੀ ਮੰਗੇ ਦੇ ਨਾਲ ਕੋਈ ਉਹਨਾਂ ਦੀ ਜਿਹੜੀ ਭਾਵਨਾ ਵਾ, ਮੈਂ ਕਿਸੇ ਦੀ ਵੀ, ਬੜਿਆਂ ਨੇ ਬਹੁਤ ਕੁਝ ਬੋਲ ਕੇ ਮਾਫੀਆਂ ਹੀ ਮੰਗੀਆਂ, ਹੁਣ ਮਾਫੀ ਤੋਂ ਵੱਡਾ ਤਾਂ ਕੁਝ ਹੋ ਵੀ ਨਹੀਂ ਸਕਦਾ।
ਤੁਹਾਨੂੰ ਲੱਗਦਾ ਕਿ ਮਾਫੀ ਮਤਲਬ ਇੱਕ ਲਾਸਟ ਤੇ ਆ ਜਾਂਦਾ ਸਟੈਪ ਕਿ ਮਾਫੀ ਮੰਗ ਲਓ, ਚਲੋ ਜੋ ਹੋ ਗਿਆ ਮਾਫੀ ਮੰਗੋ ਤੇ ਗੱਲ ਖਤਮ।
ਕਰੀਏ
ਮੰਨ ਲਓ ਆਪਾਂ ਇੱਥੇ ਗੱਲਬਾਤ ਕਰੀ ਜਾਂਦੇ ਹਾਂ, ਤੁਸੀਂ ਮੈਨੂੰ ਕੁਝ ਬੋਲਤਾ ਹੈ, ਮੈਂ ਤੁਹਾਨੂੰ ਕੁਝ ਬੋਲਤਾ, ਮੈਂ ਘਰੇ ਜਾ ਕੇ ਮਾਫੀ ਆ, ਤੁਸੀਂ ਮਾਫੀ ਮੰਗ ਲਓ ਤੇ ਗੱਲ ਖਤਮ।
ਮਾਫੀ ਇੱਕ ਸਰਦਾਰ ਸਾਹਿਬ ਸ਼ਬਦ ਆ ਨਾ ਜਿਹੜਾ, ਉਹ ਇੱਕ ਇਹ ਚੀਜ਼ ਆ ਵੀ ਉਦਾਹਰਨ ਤੌਰ ਤੇ ਜਿਹੜਾ ਆਪਾਂ ਸ਼ਬਦ ਕਹਿਤਾ, ਕਹਿੰਦੇ ਬੰਦੂਕ ਚੋਂ ਨਿਕਲੀ ਗੋਲੀ, ਤੀਰ ਚੋਂ ਨਿਕਲਿਆ ਕਮਾਨ ਤੇ ਮੂੰਹ ਚੋਂ ਨਿਕਲੇ ਬੋਲ ਇਹ ਵਾਪਸ ਨਹੀਂ ਜਾਂਦੇ।
ਹੂੰ ਹੂੰ
ਫਿਰ ਜਿਹੜਾ ਇਹ ਜ਼ਖਮ ਹੁੰਦਾ, ਜ਼ਖਮ ਤਾਂ ਹੌਲੀ ਹੌਲੀ ਭਰਦਾ, ਪਰ ਐਂਡ ਤੇ ਹੱਥ ਜੋੜ ਕੇ ਮਾਫੀ ਤਾਂ ਹੁੰਦੀ ਹੈ ਵੀ ਜਿਹੜੇ ਮੈਂ ਸ਼ਬਦ ਕਹਿ ਬੈਠਾ, ਜਿਹੜਾ ਕੁਝ ਹੋ ਗਿਆ ਉਹ ਹੁਣ ਮੈਂ ਬਦਲ ਨਹੀਂ ਸਕਦਾ, ਤੇ ਕਿਰਪਾ ਕਰਕੇ ਤੁਸੀਂ ਉਹ ਚੀਜ਼ਾਂ ਦੀ ਮੈਨੂੰ ਮਾਫੀ ਦਿਓ।
ਹੂੰ
ਇਹ ਮਾਫੀ ਹੁੰਦੀ ਆ। ਹੁਣ ਇਹ ਤਾਂ ਕੋਈ ਕਤਲਾਂ ਦੀ ਮਾਫੀ ਨਹੀਂ ਹੁੰਦੀ, ਮਾਫੀ ਬਹੁਤ ਚੀਜ਼ਾਂ ਦੀ ਮਾਫੀ ਹੋ ਜਾਂਦੀ ਆ। ਹੁਣ ਆਪਾਂ ਅਸਲੋਂ ਵੀ ਕੋਈ ਗੋਲੀ ਤਾਂ ਮਾਰ ਨਹੀਂ ਸਕਦੇ। ਮਾਫੀ ਆ, ਜਦੋਂ ਮਾਫੀ ਮੰਗ ਲਈ, ਮਾਫੀ ਦੇ ਨਾਲ ਬੰਦਾ ਕਹਿ ਲਓ ਨੀਵਾਂ ਹੋ ਗਿਆ। ਜਦੋਂ ਨੀਵਾਂ ਹੋ ਕੇ ਮਾਫੀ ਮੰਗ ਲਈ, ਮਾਫ ਕਰਨ ਵਾਲਾ ਨੀਵਾਂ ਨਹੀਂ ਹੋ ਜਾਂਦਾ।
ਪਰ ਬਹੁਤ ਸਾਰੇ ਲੋਕ ਕਹਿੰਦੇ ਆ ਕਿ ਅਸੀਂ ਮਾਫੀ ਨਾਲ ਸੰਤੁਸ਼ਟ ਨਹੀਂ, ਅਸੀਂ ਰਾਜੇ ਵੜਿੰਗ ਨੂੰ ਜਿਹੜੀ ਬਣਦੀ ਸਜ਼ਾ ਦਵਾ ਕੇ ਪਿੱਛੇ ਹਟਾਂਗੇ।
ਮੈਂ ਨਾ ਦਵਾਓ, ਉਹ ਉਹਨਾਂ ਦੇ ਜਿਹੜਾ ਭਾਈ ਸਾਹਿਬ ਉਹਨਾਂ ਦਾ ਜੋ ਜਿਨ੍ਹਾਂ ਨੇ ਸੋਚਿਆ ਉਹ ਉਹਨਾਂ ਦੀ ਸੋਚਣੀ ਆ, ਬਿਲਕੁਲ ਜਿਵੇਂ ਉਹ ਸੋਚਦੇ ਉਵੇਂ ਹੋਵੇ।
ਹੂੰ
ਤੇ ਆਪਾਂ ਕਹਿੰਦੇ ਜਿਵੇਂ ਉਹ ਸੋਚੀ ਜਾਂਦੇ ਉਵੇਂ ਕਰ ਲੈਣ, ਆਪਾਂ ਉਹਨਾਂ ਦੀ ਗੱਲ 'ਚ ਨਹੀਂ ਬੋਲਦੇ।
ਹੂੰ
ਪਰ ਜੋ ਮੈਂ ਸੀ ਉਹ ਕੋਈ ਉਹਨੇ ਗਲਤ ਕਿਹਾ, ਬਹੁਤ ਜ਼ਿਆਦਾ ਗਲਤ ਕਿਹਾ। ਕੱਲ੍ਹ ਨੂੰ ਜਿਹੜੀ ਇੰਨੀ ਰਾਜੇ ਵੜਿੰਗ ਦੇ ਨਾਲ ਹੋ ਗਈ, ਕੱਲ੍ਹ ਨੂੰ ਕੋਈ ਸੋਚਦਾ ਨਹੀਂਗਾ। ਐਂ ਤਾਂ ਕਿਸੇ ਟਾਈਮ ਅੱਜ ਜੇ ਮੁੱਖ ਮੰਤਰੀ ਗੱਲਾਂ ਕਰੇ ਆਪਣਾ, ਤੇ ਮੁੱਖ ਮੰਤਰੀ ਨੇ ਕਿਸੇ ਟਾਈਮ ਤੇ ਕੁਲਦੀਪ ਮਾਣਕ ਦੇ ਸ਼ੋਅ ਤੇ ਇਹ ਕਿਹਾ ਸੀ, ਜਿਵੇਂ ਕਹਿ ਲਓ ਮੁਰਾਸੀ ਰਹੇ ਨਾ ਕੋਈ, ਇਸ ਤਰ੍ਹਾਂ ਦਾ ਸ਼ਬਦ ਨਾ ਇਹਨਾਂ ਨੇ ਵੀ ਕਿਹਾ ਸੀ, ਉਹ ਬਿਆਨ ਵਾਇਰਲ ਹੋਏ ਸੀ।
ਹੂੰ ਹੂੰ ਹੂੰ
ਮੱਤਾਂ ਸਾਰਿਆਂ ਦੀਆਂ ਇਹਨਾਂ ਦੀਆਂ ਇਹੋ ਜਿਹੀਆਂ ਹੀ ਆ, ਕੋਈ ਆਪਾਂ ਉਹ ਬਦਲ ਨਹੀਂ ਸਕਦੇ ਵੀ ਅੱਜ ਇਹ ਕਹਿ ਦੇਣ ਭਾਈ ਇਹ ਭਾਈਚਾਰੇ ਨੂੰ ਕਹਿਤਾ। ਤਾਂ ਇਹ ਅਸਲ ਦੇ ਵਿੱਚ ਭਾਈਚਾਰਾ ਪੱਠੇ ਵੱਢਣ ਜੋਗਰਾ ਹੀ ਰਿਹਾ, ਪੱਠੇ ਵੱਢਣ ਜੋਗਰਾ ਹੀ ਰਹੂਗਾ, ਇਹ ਅੱਗੇ ਨਹੀਂ ਆ ਸਕਦਾ।
ਹੂੰ ਇਹਨਾਂ ਨੂੰ ਅੱਗੇ ਆਉਣ ਨਹੀਂ ਦਿੱਤਾ ਜਾਂਦਾ ਜੇ ਅੱਗੇ ਆ ਨਹੀਂ ਸਕਦੇ,
ਨਹੀਂ, ਇਹ ਅੱਗੇ ਆਉਣ ਆ ਨਹੀਂ ਰਹੇ।
ਇਹਦਾ ਕੀ ਕਾਰਨ ਮੰਨਦੇ?
ਇਹਦਾ ਕਾਰਨ ਖੁਦ ਮੰਨਦੇ ਅਸੀਂ ਇਹਨਾਂ ਦੇ ਆਪ, ਇਹਨਾਂ ਨੂੰ ਆਪ ਮੰਨਦੇ ਆ,
ਇਹ ਆਪ ਨਹੀਂ ਅੱਗੇ ਆਉਣਾ ਚਾਹੁੰਦੇ?
ਆਪ ਨਹੀਂ ਆਉਣਾ ਚਾਹੁੰਦੇ, ਤੇਰੇ ਵਰਗੇ ਦੀਆਂ ਮਿੱਠੀਆਂ ਗੱਲਾਂ 'ਚ ਆ ਜਾਂਦੇ ਆ।
ਜਿਵੇਂ ਕਿ ਤੁਸੀਂ ਹੂੰ ਜਿਵੇਂ ਕਿ ਤੁਸੀਂ ਗੱਲ ਕੀਤੀ ਕਿ ਬੂਟਾ ਸਿੰਘ ਜੀ ਦੀ ਸਟੱਡੀ ਬੜੀ ਹਾਈ ਸੀ, Raja Warring ਸਾਹਿਬ ਕਹਿੰਦੇ ਕਿ ਉਹ ਪੱਠੇ ਵੱਢਦੇ ਹੁੰਦੇ ਸੀ, ਕਿ ਪੱਠੇ ਕਿਹਾ ਉਹਨਾਂ ਨੇ।
ਹੂੰ ਜੀ ਬਿਲਕੁਲ। ਨਹੀਂ ਮੈਂ ਤਾਂ ਚਲੋ ਕਹਿ ਤਾ ਉਹਨੇ। ਹੂੰ
ਇਹ ਚਲੋ ਆਪਾਂ ਵੈਸੇ ਗੱਲ ਕਰਦੇ ਹਾਂ ਕਿ ਪੱਠੇ ਵੱਢਣਾ ਮਤਲਬ ਵੱਢ ਨਹੀਂ ਸਕਦਾ ਪੜ੍ਹਿਆ ਲਿਖਿਆ ਬੰਦਾ, ਜਾਂ ਪੱਠੇ ਵੱਢਣਾ ਆਪਦੇ ਆਪ 'ਚ ਇੱਕ ਸ਼ਰਮਦਾਰ ਕੋਈ ਨੀਵਾਂ ਕੰਮ ਹੈ ਇਹ? ਕਿਉਂਕਿ ਆਪਾਂ ਸਾਰੇ ਪਿੰਡਾਂ ਦੇ ਵਿੱਚ ਦੇਖੋ, ਪਿੰਡਾਂ 'ਚ ਚਾਹੇ ਜ਼ਿਮੀਂਦਾਰ ਆ, ਚਾਹੇ ਕੋਈ ਐਸਸੀ ਬੀਸੀ ਭਾਈਚਾਰੇ ਨਾਲ ਆ, ਆਪਾਂ ਸਾਰੇ ਕੰਮ ਕਰਦੇ ਹਾਂ ਖੇਤਾਂ ਦੇ ਵਿੱਚ, ਪੱਠੇ ਵੀ ਵੱਢਦੇ ਹਾਂ, ਪਾਉਣੇ ਵੀ ਆ ਪੱਠੇ, ਖੇਤਾਂ 'ਚ ਵੀ ਜਾਂਦੇ ਹਾਂ, ਪਾਣੀ ਵੀ ਲਾਉਂਦੇ, ਸਾਰੇ ਕੰਮ ਕਰਦੇ ਹਾਂ।
ਬਿਲਕੁਲ ਬਿਲਕੁਲ,
ਕੀ ਇਹ ਕੰਮ ਛੋਟੇ ਆ? ਕੀ ਇਹ ਕੰਮ ਸ਼ਰਮਨਾਕ ਹੈਗੇ ਕਿ ਜੇ ਕੋਈ ਪੱਠੇ ਵੱਢਦਾ ਆਪਾਂ ਉਹਨੂੰ ਕਹਾਂਗੇ ਕਿ ਤਾਂ ਪੱਠੇ ਵੱਢਦਾ?
ਹਾਂ ਬਿਲਕੁਲ। ਹੁਣ ਸ਼ਰਮਨਾਕ ਤਾਂ ਨਹੀਂ ਹੈਗੇ, ਆਪਾਂ ਕਹਿੰਦੇ ਆ ਬਿਲਕੁਲ ਸ਼ਰਮਨਾਕ ਨਹੀਂ ਹੈਗੇ।
ਹੂੰ ਹੂੰ ਹੂੰ
ਫਿਰ ਜਿਹੜੇ ਪੱਠੇ ਵੱਢਦੇ ਆ ਉਹਨਾਂ ਨੂੰ ਆਪਾਂ ਤਗਮੇ ਵੀ ਨਾ ਪਾਏ ਹਲੇ।
ਹੂੰ
ਜਿਹੜੇ ਆ ਉਮਰਾਂ ਭਰ ਹੋ ਗਏ, ਜਿਨ੍ਹਾਂ ਨੇ ਪੱਠੇ ਵੱਢਦਿਆਂ ਨੂੰ ਹੋ ਗਏ, ਪੱਠੇ ਪਾਉਂਦਿਆਂ ਨੂੰ ਹੋ ਗਏ, ਉਹਨਾਂ ਨੂੰ ਕੋਈ ਤਗਮੇ ਵੀ ਨਹੀਂ ਨਾ ਪਾਏ ਹਲੇ ਕਿਸੇ ਨੇ।
ਹੂੰ
ਨਾ ਤਾਂ ਉਹਨਾਂ ਨੇ ਪਾਏ ਜਿਨ੍ਹਾਂ ਦੇ ਵੱਢੇ ਆ, ਤੇ ਨਾ ਹੀ ਤਗਮੇ ਉਹ ਸਰਕਾਰ ਨੇ ਪਾਏ ਆ, ਨਾ ਹੀ ਤਗਮੇ ਪਿੰਡ ਵਾਲਿਆਂ ਨੇ ਪਾਏ ਆ।
ਹੂੰ
ਪੱਠੇ ਵੱਢਦਾ ਜਿਹੜਾ ਬੰਦਾ, ਉਹ ਆਪਦੇ ਵਾਸਤੇ ਵੱਢਦਾ, ਆਪਦੇ ਪਸ਼ੂ ਵਾਸਤੇ ਵੱਢਦਾ, ਆਪਦੀ ਰੋਜੀ ਰੋਟੀ ਵਾਸਤੇ ਵੱਢਦਾ।
ਹੂੰ
ਜੇ ਹੁਣ ਆਪਾਂ ਤੁਹਾਨੂੰ ਕਹਿ ਦਈਏ ਪੱਠੇ ਪਾਉਣੇ, ਉਹ ਇੱਕ ਕਹਿਣ ਦੀ ਗੱਲ ਆ, ਪਰ ਤੁਸੀਂ ਇੱਕ ਗੱਲ ਨੂੰ ਜ- ਇਹ ਇਸ ਗੱਲ ਦਾ ਹੋ, ਜਿਹੜੇ ਬੰਦੇ ਨੇ ਕੁਝ ਕੀਤਾ ਹੀ ਨਹੀਂਗਾ, ਜਿਹੜੇ ਬੰਦੇ ਨੂੰ ਆਪਾਂ ਇੱਕ ਕਹਿਣਾ ਵੀ ਭਾਈ ਪੱਠੇ ਵੱਢਦਾ ਹੁੰਦਾ ਸੀ, ਉਹ ਚਲੋ ਕਹਿਤਾ ਪੱਠੇ ਵੱਢਦਾ ਸੀ, ਲਾ ਲਿਆ ਸਿਸਟਮ ਲਾ ਲਓ, ਪਰ ਜਿਹੜੀ ਚੀਜ਼ ਦੇ ਪੱਠੇ ਵੱਢੇ ਨਹੀਂ, ਫਿਰ ਉਹ ਤਾਂ ਆਪਾਂ ਕਿਵੇਂ ਕਵਾਂਗੇ?
ਹੂੰ। ਹੂੰ।
ਜਿਹਨੂੰ ਅੱਜ ਮੈਂ ਕਹਿੰਦਾ ਵੀ ਅੱਜ ਤੁਸੀਂ ਪੱਤਰਕਾਰ ਬਣੇ ਫਿਰਦੇ ਹੋ, ਇਹ ਤਾਂ ਸਾਡੇ ਟਾਇਰਾਂ ਦੀ ਹਵਾ ਭਰਦਾ ਹੁੰਦਾ ਸੀ, ਕਦੇ ਨਹੀਂ ਕਹਿ ਸਕਦੇ।
ਹੂੰ। ਹੂੰ। ਹੂੰ।
ਹਨਾ, ਤੁਸੀਂ ਕਹੋਗੇ ਦੱਸੋ ਕਿਹੜੇ ਵੇਲੇ ਹਵਾ ਭਰੀ ਪਈ, ਜਿਹੜੇ ਟਾਈਮ ਤੇ ਤੂੰ ਕਾਰ ਲਈ, ਕਾਰ ਲਈ ਨਹੀਂ ਸੀ, ਜਾਂ ਕਾਰ ਲਈ ਤੂੰ ਕਾਰ ਲਈ ਆ। ਮੰਨ ਲਓ ਮੈਨੂੰ ਕਹੇ ਦੋ ਹਜ਼ਾਰ ਸਤਾਈ ਚ, ਮੈਂ ਕਹਾਂ ਹਾਂ, ਤੇ ਮੈਂ ਤਾਂ ਦੋ ਹਜ਼ਾਰ ਚੌਵੀ ਦੇ ਵਿੱਚ ਆਹ ਕੰਮ ਲੱਗ ਗਿਆ ਸੀ।
ਹੂੰ।
ਹਨਾ, ਗੱਲ ਆ ਜਾਂਦੀ ਵੀ ਜਿਹੜੀ ਗੱਲ ਕਹੀ ਨਹੀਂ ਉਹ ਗੱਲ ਹੋ ਗਈ। ਹੁਣ ਇਹ ਜਿਹੜੀ ਗੱਲ ਆ, ਜਿਹੜੀ ਬੰਦੇ ਨੇ ਮਾਫੀ ਮੰਗ ਲਈ ਉਹਦਾ ਕੰਮ ਗਿਆ, ਪਰ ਜਿਹੜੀ ਮੈਂ ਤੁਹਾਨੂੰ ਗੱਲ ਕਹੀ ਸੀ ਅੱਗੇ ਆਉਣਾ ਨਹੀਂ ਚਾਹੁੰਦੇ, ਉਹ ਸੁਣ ਲਓ। ਰਾਜਨੀਤੀ ਤੋਂ ਕਾਫੀ ਦੂਰ ਆ। ਇਹਨਾਂ ਤੇ ਜਿਹੜਾ ਵੀ ਮੰਤਰੀ ਆ ਜਾਂਦਾ, ਇਹਨਾਂ ਦੇ ਪੈਰ ਬੂਹਾ ਪਾਇਆ, ਬੂਹੇ ਤੇ ਅੱਗੇ ਪੈਰ ਪਾ ਦੇਵੇ, ਉਹ ਇਹਨਾਂ ਨੂੰ ਲੱਗਦਾ ਕਿਤੇ ਸਾਡਾ ਆਪਦਾ, ਇਹਨਾਂ ਦਾ ਆਪਦਾ ਹਲੇ ਤੱਕ ਕੋਈ ਨਹੀਂ ਬਣਿਆ। ਔਰ ਜਿਹੜਾ ਇਹਨਾਂ ਦਾ ਉੱਠਣ ਨੂੰ ਫਿਰਦਾ ਹੁੰਦਾ, ਉਹਨੂੰ ਇਹ ਉੱਠਣ ਨਹੀਂ ਦਿੰਦੇ। ਇਹ ਇਹਨਾਂ ਨੂੰ ਸੋਚਣਾ ਪਊਗਾ, ਜਿੰਨਾ ਚਿਰ ਇਹ ਖੁਦ ਰਾਜਨੀਤੀ ਤੋਂ ਪਿੱਛੇ, ਓਨਾ ਚਿਰ ਕੱਖ ਨਹੀਂ ਹੋ ਸਕਦਾ। ਮੈਂ ਕਹਿੰਦਾ ਰਾਜਨੀਤੀ ਵਿੱਚ ਜਿੰਨਾ ਚਿਰ ਹਰ ਸਮਾਜ ਆ, ਚਾਹੇ ਉਹ ਐਸਸੀ, ਬੀਸੀ, ਜਨਰਲ, ਉਹਨਾਂ ਨੂੰ ਆਪਦੇ ਬੱਚਿਆਂ ਨੂੰ ਰਾਜਨੀਤੀ ਦੇ ਵਿੱਚ ਪਾਉਣਾ ਚਾਹੀਦਾ ਜੇ ਵਾਕਈ ਪੰਜਾਬ ਸਾਂਭਣਾ ਤਾਂ।